ਕਨੇਡਾ ਵਾਲੇ ਬਾਬੇ ਦੀ ਕਨੇਡਾ ਵਾਲੇ ਬਾਬੇ ਦੀ ਕਨੇਡਾ ਵਾਲੇ ਬਾਬੇ ਦੀ
ਜੈ। ਜੈ। ਜੈ।
ਹਾਂ ਵੀ ਭਗਤਾ, ਦੱਸ ਤੈਨੂੰ ਕੀ ਬਿਮਾਰੀ ਆ?
ਬਾਬਾ ਜੀ, ਇਹੋ ਤੇ ਗੱਲ ਆ, ਕਿਸੇ ਨੂੰ ਕੋਈ ਬਿਮਾਰੀ ਨਹੀਂ ਹੈਗੀ।
ਬੱਚਾ, ਤੂੰ ਕਹਿਣਾ ਕੀ ਚਾਹੁੰਦਾ ਏ? ਜਰਾ ਖੁੱਲ ਕੇ ਦੱਸ।
ਬਾਬਾ ਜੀ, ਮੈਂ ਡਾਕਟਰ ਆ, ਮੇਰੀ ਦੁਕਾਨ ਨਹੀਂ ਚੱਲਦੀ।
ਉਹ ਭਗਤਾ, ਦੁਨੀਆ ਨੂੰ ਬੁਖਾਰ ਚੜਾ ਦਈਏ, ਮਰੀਜ਼ਾਂ ਦੀਆਂ ਲਾਈਨਾਂ ਲਵਾ ਦਈਏ, ਉਹ ਤੇਰੀ ਨਿੱਕੀ ਜਿਹੀ ਦੁਕਾਨ ਨੂੰ ਹਸਪਤਾਲ ਬਣਾ ਦਈਏ, ਫਿਰ ਤੇ ਮੰਨੇਗਾ ਨਾ ਬਾਬਿਆਂ ਨੂੰ। ਬੋਲ ਜੈ ਬਾਬੇ ਦੀ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਬਾਬਾ ਜੀ, ਜੇ ਤੁਸੀਂ ਕਿਰਪਾ ਕਰ ਦੋ ਤੇ ਸਾਡੀ ਧੰਨ ਧੰਨ ਹੋ ਜੇ।
ਧੰਨ ਧੰਨ ਤੇ ਹੋ ਜੂਗੀ ਬੱਚਾ, ਪਰ ਪਹਿਲਾਂ ਤੈਨੂੰ ਇਕਵੰਜਾ ਸੌ ਪੁਜਾਰੀ ਦੇਣੀ ਪੈਣੀ ਆ।
ਬਾਬਾ ਜੀ, ਪੁਜਾਰੀ ਤੇ ਮੈਂ ਦੇ ਦੂੰ, ਮੇਰਾ ਕੰਮ ਚੱਲ ਜੇ।
ਫਿਰ ਤੂੰ ਬਾਬਾ ਜੀ ਤੇ ਯਕੀਨ ਰੱਖ, ਬਾਬਾ ਜੀ ਨੇ ਤੇ ਬੰਦ ਫੈਕਟਰੀਆਂ ਦੇ ਤਾਲੇ ਖੁਲਾਤੇ ਆ, ਫਿਰ ਤੇਰਾ ਕੰਮ ਕਿਉਂ ਨਾ ਚੱਲੂ?
ਚੰਗਾ ਬਾਬਾ ਜੀ, ਚੱਲਦਾ ਫਿਰ ਮੈਂ, ਕਿਰਪਾ ਕਰ ਦਿਓ।
ਠੀਕ ਆ ਭਗਤਾ, ਬਾਬੇ ਤੈਨੂੰ ਕਿਊ ਆਰ WhatsApp ਕਰ ਦੇਣਗੇ ਤੇ ਪੁਜਾਰੀ ਤੂੰ Google Pay ਕਰਦੀ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਹਾਂ ਵੀ ਭਗਤਾ, ਆ ਅੱਗੇ ਤੂੰ ਵੀ ਹੁਣ। ਹਾਂ ਵੀ ਭਗਤਾ, ਹੁਣ ਤੂੰ ਦੱਸ ਕੀ ਚਾਹੁੰਦਾ ਏ?
ਬਾਬਾ ਜੀ, ਮੇਰੇ ਮੁੰਡੇ ਦਾ ਵਿਆਹ ਨਹੀਂ ਹੁੰਦਾ, ਕਿਰਪਾ ਕਰੋ।
ਬਾਬੇ ਦਾ ਤੇ ਆਪਦਾ ਨਹੀਂ ਹੋਣ ਡਿਆ, ਹੁਣ ਬਾਬਾ ਕੀ ਕਰੇ?
ਉਹ ਚੇਲੇ, ਬਾਬਿਆਂ ਦੇ ਵਿਆਹ ਨਾ ਕਰਾਉਣ ਦੇ ਵੀ ਕੁਝ ਰਾਜ ਆ। ਤੂੰ ਥੱਲੇ ਬਹਿ ਤੇ ਬਾਬਿਆਂ ਦੇ ਗੋਡੇ ਘੁੱਟ। ਜੇ ਕੋਈ ਸਿੱਖਿਆ ਲੈਣੀ ਆ ਤਾਂ ਤੈਨੂੰ ਸੇਵਾ ਕਰਨੀ ਪੈਣੀ ਏ।
ਬਾਬਾ ਜੀ, ਆਪਦੀ ਛੱਡੋ, ਮੇਰੇ ਤੇ ਮਿਹਰ ਦੀ ਨਿਗਾਹ ਕਰੋ।
ਉਹ ਸੋਹਣੀ ਜਿਹੀ ਬਹੂ ਲਿਆ ਦਾਂਗੇ, ਉਹਦੇ ਹੱਥ 'ਚ ਲਾਲ ਖੜਾ ਦਾਂਗੇ, ਉਹ ਤੇਰੇ ਵਾਜੇ ਦੇ ਵਾਜੇ ਵੀ ਵਜਾ ਦਾਂਗੇ। ਬੋਲ ਜੈ ਬਾਬਿਆਂ ਦੀ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਬਾਬਾ ਜੀ, ਨੂੰਹ ਚੰਗੀ ਚਾਹੀਦੀ ਆ।
ਉਹ ਜਰਾ ਬਚ ਕੇ ਭਗਤਾ, ਤੂੰ ਗਵਾਂਢੀਆਂ ਨਾਲ ਨਹੀਂ ਕੂਣਾ, ਉਹਨਾਂ ਕੀਤਾ ਹੀ ਤੇਰੇ ਤੇ ਟੂਣਾ। ਉਹ ਚੇਲੇ, ਤੂੰ ਗੋਡੇ ਨਹੀਂ ਘੁੱਟਣ ਡਿਆ? ਚੱਲ ਫਿਰ ਬਾਬਿਆਂ ਦਾ ਚਿਮਟਾ ਸਾਂਭ।
ਬਾਬਾ ਜੀ, ਮੇਰਾ ਵੀ ਕੋਈ ਮਸਲਾ ਹੱਲ ਕਰੋ।
ਉਹ ਬੱਚਾ, ਗਵਾਂਢੀ ਤੇਰਾ ਬੁਰਾ ਨਹੀਂ ਚਾਹਣਗੇ, ਤੇਰੇ ਮੁੰਡੇ ਨੂੰ ਬਾਹਰੋਂ ਰਿਸ਼ਤੇ ਆਉਣਗੇ। ਉਹ ਵੱਡੇ ਵੱਡੇ ਜਿੰਨ ਸਾਡੇ ਕਮੰਡਲਾਂ 'ਚ ਰਹਿੰਦੇ ਆ, ਉਹ ਬਾਬਿਆਂ ਨੂੰ ਐਵੇਂ ਕਨੇਡਾ ਵਾਲਾ ਬਾਬਾ ਥੋੜੀ ਕਹਿੰਦੇ ਆ।
ਬੋਲ ਜੈ ਬਾਬੇ ਦੀ।
ਜੈ ਬਾਬਿਆਂ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਜੈ ਬਾਬੇ ਦੀ, ਜੈ ਬਾਬੇ ਦੀ।
ਚੰਗਾ ਬਾਬਾ ਜੀ, ਮੈਂ ਚੱਲਦਾ ਹੁਣ, ਮਿਹਰ ਦੀ ਨਿਗਾਹ ਰੱਖਿਓ।
ਭਗਤਾ, ਬਾਬਾ ਜੀ ਦੀ ਪੁਜਾਰੀ ਨਾ ਭੁੱਲਿਓ, ਬਾਬਾ ਜੀ ਦਾ ਗੁੱਸਾ ਹੀ ਬੜਾ ਮਾੜਾ ਜੋ।
ਉਹ ਬੱਚਾ, ਜੋੜੀ ਦਾ ਮੱਥਾ ਟਿਕਾ ਜੀ, ਨਾਲੇ ਸਵਾ ਕਿਲੋ ਲੱਡੂ ਬਾਬਿਆਂ ਦੇ ਚੜਾ ਜੀ। ਬੋਲ ਜੈ ਬਾਬੇ ਦੀ।
ਜੈ ਬਾਬੇ ਦੀ,
ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਸ਼ੇਰੇ, ਮੈਂ ਸੁਣਿਆ ਆਪਣੇ ਪਿੰਡ ਇੱਕ ਬਾਬਾ ਆਇਆ ਓਏ, ਉਹ ਜਾਣੀ ਜਾਣ ਬੜਾ ਵਾ।
ਫਿਰ ਕੀ ਕਰਨਾ ਹੁਣ?
ਓਏ, ਆਪਣਾ ਬਾਹਰ ਦਾ ਕੰਮ ਨਹੀਂ ਬਣ ਡਿਆ, ਉਹਨੂੰ ਪੁੱਛ ਕੇ ਨਾ ਆਈਏ।
ਚਲੋ ਚੱਲ ਜਾਂਦੇ ਫਿਰ।
ਚੱਲ ਫਿਰ।
ਉਹ ਆ ਜਾ ਵੀ ਭਗਤਾ, ਆ ਜਾ, ਬਾਬੇ ਨੂੰ ਭੇਟ ਚੜਾ ਜਾ, ਆ ਜਾ।
ਬਾਬਾ ਜੀ ਪੈਰੀ ਪੈਨੇ ਆ।
ਉਹ ਚੰਗੀ ਤਰ੍ਹਾਂ ਪੈਰੀ ਪਾਓ, ਤੁਸੀਂ ਤੇ ਬਾਬੇ ਦੇ ਗਲ ਪਈ ਜਾਂਦੇ ਜੋ।
ਬਾਬਾ ਜੀ ਅਸੀਂ ਗੱਲ ਕੀ ਪੈਣਾ, ਸਾਡਾ ਤੇ ਆਪ ਦਾ ਸਾਹ ਨਹੀਂ ਨਿਕਲਣ ਡਿਆ।
ਤੇ ਬੱਚਾ, ਬਾਬਿਆਂ ਨੇ ਕਿਹੜਾ ਇੱਥੇ ਆਕਸੀਜਨ ਸਿਲੰਡਰ ਰੱਖਿਆ ਜਿਹੜਾ ਤੁਹਾਡਾ ਸਾਹ ਕੱਢ ਦਈਏ?
ਬਾਬਾ ਜੀ ਕਰੋ ਕਿਰਪਾ, ਅਸੀਂ ਤੇ ਬੜੇ ਦੁਖੀ ਆ।
ਉਹ ਬੱਚਾ, ਤੇਰੇ ਕਿਸਮਤ ਨੂੰ ਲੱਗੇ ਆ ਜਾਲੇ, ਬਾਬੇ ਖੋਲ ਦੇਣਗੇ ਤਾਲੇ। ਬੋਲ ਜੈ ਬਾਬਿਆਂ ਦੀ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ,
ਜੈ ਬਾਬਿਆਂ ਦੀ।
ਬਾਬਾ ਜੀ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ।
ਬਾਬਾ ਜੀ ਕਰੋ ਕਿਰਪਾ, ਅਸੀਂ ਜਿਹੜੇ ਏਜੰਟ ਕੋਲ ਜਾਂਦੇ ਸਾਨੂੰ ਸਾਰੇ ਜਵਾਬ ਦੇਈ ਜਾਂਦੇ ਆ।
ਉਹ ਬੱਚਾ, ਤੇਰੇ ਦੁਬਈ 'ਚ ਟਰਾਲੇ ਚਲਾ ਦਈਏ ਜਾਂ ਯੂਰਪ ਨੂੰ ਹੱਥ ਪਵਾ ਦਈਏ? ਉਹ ਤੇਰਾ ਅਮਰੀਕਾ ਦਾ ਵੀਜ਼ਾ ਲਵਾ ਦਈਏ, ਫਿਰ ਤੇ ਮੰਨੇਗਾ ਨਾ ਬਾਬਿਆਂ ਨੂੰ। ਬੋਲ ਜੈ ਬਾਬਿਆਂ ਦੀ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਬਾਬਾ ਜੀ ਦੋ ਇਹਨਾਂ ਨੂੰ ਕੋਈ ਅਸਤਰ।
ਉਹ ਇਹਨਾਂ ਨੂੰ ਤੇ ਆਪਾਂ ਇਹੋ ਹੀ ਅਸਤਰ ਦਵਾਂਗੇ, ਇਹਨਾਂ ਦੀਆਂ ਕਿਸਮਤਾਂ ਲੁੱਡੀਆਂ ਪਾਉਂਦੀਆਂ ਫਿਰਨੀਆਂ, ਲੁੱਡੀਆਂ।
ਬਾਬਾ ਜੀ ਮੇਰੀ ਜੇਬ 'ਚ ਪੈਸੇ ਨਹੀਂ ਟਿਕਦੇ।
ਜੇ ਪੈਸੇ ਜੇਬ 'ਚ ਟਿਕਦੇ ਹੁੰਦੇ ਤੇ ਬਾਬਾ ਜੀ ਨੇ ਗੂਗਲ ਪੇ ਹੀ ਰੱਖਣਾ ਸੀ।
ਬਾਬਾ ਜੀ ਤੁਸੀਂ ਗੂਗਲ ਪੇ ਵੀ ਰੱਖਿਆ ਵਾ?
ਉਹ ਜੇਬਾਂ 'ਚ ਪੈਸੇ ਰੱਖ ਰੱਖ ਕੇ ਬਾਬੇ ਵੀ ਪੂਰਾ ਥੱਕੇ ਆ। ਅੱਜ ਕੱਲ ਦੁਨੀਆ ਡਿਜੀਟਲ ਆ ਭਗਤਾ, ਤਾਈਓ ਤੇ ਬਾਬਿਆਂ ਨੇ ਵੀ ਗੂਗਲ ਪੇ ਰੱਖੇ ਆ।
ਬਾਬਾ ਜੀ ਮੇਰੇ ਬਾਰੇ ਵੀ ਕੁਝ ਦੱਸੋ।
ਭਗਤਾ, ਤੇਰੇ ਘਰੇ ਖੂਨ ਦੇ ਛਿੱਟੇ ਆਏ ਸੀ?
ਨਹੀਂ ਬਾਬਾ ਜੀ ਨਹੀਂ ਆਏ।
ਉਹ ਭਗਤਾ ਆਏ ਸੀ।
ਬਾਬਾ ਜੀ ਇਹ ਕਹਿਣ ਡਿਆ ਨਹੀਂ ਆਏ ਤੇ ਫਿਰ ਨਹੀਂ ਆਏ ਹੋਣੇ।
ਜੇ ਬਾਬਾ ਜੀ ਨੇ ਕਹਿਤਾ ਫਿਰ ਆਏ ਹੀ ਤੇ ਆਏ ਹੀ।
ਫਿਰ ਆਏ ਹੋਣਗੇ।
Do not argue so much with Baba ji.
Baba ji ਤੁਹਾਨੂੰ ਅੰਗਰੇਜ਼ੀ ਵੀ ਆਉਂਦੀ ਆ?
ਭਗਤਾ, ਬਾਬਿਆਂ ਨੇ ਆਈਲਟਸ ਕੀਤੀ ਆ।
ਬਾਬਾ ਜੀ ਤੁਹਾਡੀ ਕੀ ਮਜਬੂਰੀ ਆ, ਤੁਹਾਨੂੰ ਆਈਲਟਸ ਕਰਨੀ ਪਈ?
ਉਹ ਬੱਚਾ, ਸਾਡੇ ਸਾਰੇ ਕਲਾਇੰਟ ਬਾਹਰ ਦੇ ਆ। ਉਹ ਇਹੋ ਸਾਡੀ ਹੱਡ ਬੀਤੀ ਆ, ਉਹਨਾਂ ਨਾਲ ਗੱਲ ਕਰਨ ਦਾ ਕਰਕੇ ਤੇ ਬਾਬਿਆਂ ਨੇ ਆਈਲਟਸ ਕੀਤੀ ਆ।
ਬਾਬਾ ਜੀ ਸਾਡਾ ਮਸਲਾ ਵੀ ਹੱਲ ਕਰੋ, ਮਿਹਰ ਦੀ ਨਿਗਾਹ ਸਾਡੇ ਵੱਲ ਕਰੋ ਤੇ ਸਾਡੇ ਦੁਸ਼ਮਣਾਂ ਬਾਰੇ ਵੀ ਕੁਝ ਦੱਸੋ।
ਬੱਚਾ, ਤੇਰੀ ਭੂਆ ਨੇ ਤੇਰੇ ਤੇ ਕਾਲਾ ਜਾਦੂ ਕਰਵਾਇਆ ਈ।
ਬਾਬਾ ਜੀ ਇਹ ਕਿੱਦਾਂ ਹੋ ਸਕਦਾ?
ਇਹ ਹੋ ਨਹੀਂ ਸਕਦਾ, ਇਹ ਹੋ ਗਿਆ ਆ, ਕਿਉਂਕਿ ਬਾਬਾ ਜੀ ਜਾਨੀ ਜਾਨ ਆ।
ਅਸਤਰ ਬੜੇ ਨੇ ਬਾਬਿਆਂ ਕੋਲ, ਤੇਰੀ ਕਿਸਮਤ ਦੇ ਦਈਏ ਤਾਲੇ ਖੋਲ, ਤੇਰੀ ਭੂਆ ਨੂੰ ਪਵਾ ਦੀ ਦੰਨਣ, ਫਿਰ ਤੇ ਲਾਪੇਂਗਾ ਨਾ ਬਾਬਿਆਂ ਨੂੰ ਮੰਨਣ। ਬੋਲ ਜੈ ਬਾਬਿਆਂ ਦੀ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਬਾਬਾ ਜੀ ਮੇਰੇ ਬਾਰੇ ਕੋਈ ਦੱਸੋ।
ਉਹ ਭਗਤਾ, ਚਿੰਤਾ ਕਿਹੜੀ ਗੱਲ ਦੀ ਆ, ਦੁਨੀਆ ਬਾਬੇ ਦੇ ਕਹਿਣ ਤੇ ਚੱਲਦੀ ਆ। ਉਹ ਬਾਬੇ ਸਭ ਕੁਝ ਜਾਣੀ ਜਾਣਿਆ, ਮੈਨੂੰ ਪਤਾ ਲੱਗਾ ਤੂੰ ਵੀ ਬੜਾ ਪਰੇਸ਼ਾਨ ਆ।
ਬਾਬਾ ਜੀ ਮੇਰਾ ਪੱਠਾ ਕਿੰਨੇ ਭਾਇਆ ਏ, ਸਾਡੇ ਤੇ ਕਿੰਨੇ ਵਾਰ ਚਲਾਇਆ ਏ?
ਉਹ ਤੂੰ ਬਾਬਿਆਂ ਦੀ ਰੀਸ ਕਰਦਾ, ਤੇਰਾ ਸਰਵਨਾਸ਼ ਪੱਕਾ ਹੀ।
ਬਾਬਾ ਜੀ ਮੈਂ ਰੀਸ ਨਹੀਂ ਕੀਤੀ, ਮੈਂ ਤੁਹਾਨੂੰ ਸੁਣਾਈ ਆਪਣੀ ਹੱਡ ਬੀਤੀ।
ਭਗਤਾ, ਸਵਾ ਕਿਲੋ ਦਾ ਕੁੱਕੜ, ਇੱਕ ਮੀਟਰ ਕਾਲਾ ਕੱਪੜਾ ਤੇ ਇੱਕ ਸੁੱਕਾ ਨਾਰੀਅਲ ਗਵਾਂਢੀਆਂ ਨੇ ਤੇਰਾ ਦਿੱਤਾ ਈ। ਉਹ ਸਾਰੇ ਗਵਾਂਢੀਆਂ ਨੇ ਰਲ ਕੇ ਤੈਨੂੰ ਬਾਲਾ ਹੀ ਇਕੱਠਾ ਕੀਤਾ ਈ।
ਉਹ ਬਹਿ ਜੇ ਬੇੜਾ ਗਵਾਂਢੀਆਂ ਦਾ, ਉਹ ਬਹਿ ਜੇ ਬੇੜਾ ਗਵਾਂਢੀਆਂ ਦਾ, ਤੁਸੀਂ ਨਾ ਮੈਨੂੰ ਜੀਣ ਦਿਓ।
ਸਾਡੀ ਭੂਆ ਨੇ ਸਾਨੂੰ ਠੋਕਤਾ, ਗੈਰਾਂ 'ਚ ਕਿੱਥੇ ਦਮ ਸੀ, ਸਾਡਾ ਬੇੜਾ ਉੱਥੇ ਡੁੱਬਿਆ ਜਿੱਥੇ ਪਾਣੀ ਕਮ ਸੀ, ਜਿੱਥੇ ਪਾਣੀ ਕਮ ਸੀ, ਪਾਣੀ ਕਮ ਸੀ।
ਭਗਤਾ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਕਨੇਡਾ ਵਾਲੇ ਬਾਬਾ ਜੀ ਕੋ ਆਏ ਜੇ, ਤੁਹਾਡੀਆਂ ਮੁਸ਼ਕਲਾਂ ਐਂ ਚ ਹੱਲ ਹੋਣਗੀਆਂ।
ਜਾ ਬੱਚਾ, ਤੂੰ ਪਾਸਪੋਰਟ ਫੜ ਕੇ ਲਿਆ, ਬਾਬਿਆਂ ਦੀ ਮੋਹਰ ਲਵਾ, ਤੈਨੂੰ ਪੈਸੇ ਦੀ ਥੋੜ ਕਦੀ ਨਾ ਰਹੂਗੀ। ਵੇਖੀ ਤੁਹਾਨੂੰ ਐਮਬੈਸੀ ਭੱਜ ਭੱਜ ਵੀਜ਼ੇ ਦਊਗੀ।
ਭਗਤੋ, ਪਹਿਲਾਂ ਦੇ ਦਿਓ ਬਾਬੇ ਨੂੰ ਪੁਜਾਰੀ, ਫਿਰ ਕਰ ਲੋ ਬਾਹਰ ਦੀ ਤਿਆਰੀ, ਕਿਸਮਤ ਜਾਗੀ ਸਮਝੋ।
ਉਹ ਬੱਚਾ, ਤੁਹਾਡੀਆਂ ਮੁਸ਼ਕਲਾਂ ਵੱਡੀਆਂ ਸੀ, ਸ਼ਰੀਕਾਂ ਨੇ ਚੀਜ਼ਾਂ ਛੱਡੀਆਂ ਸੀ, ਬਾਬੇ ਨੇ ਕਮੰਡਲ ਚ ਪਾਲੀਆਂ ਵਾਰੋ ਵਾਰੀ। ਹੁਣ ਕਰ ਲੋ ਇਕਵੰਜਾ ਹਜ਼ਾਰ ਦੀ ਤਿਆਰੀ।
ਬਾਬਾ ਜੀ, ਸਾਡੇ ਕੋਲ ਤੇ ਕੈਸ਼ ਨਹੀਂ ਹੈਗਾ।
ਉਹ ਭਗਤਾ, ਬਾਬੇ ਲਾਰਾ ਲਾ ਕੇ ਕਿੱਥੇ ਭੱਜਣ ਦਿੰਦੇ ਆ? ਕਿਊ ਆਰ ਕੋਡ ਸਾਡੀਆਂ ਜੇਬਾਂ 'ਚ ਹੀ ਰਹਿੰਦੇ ਆ। ਆ ਕਰੋ ਗੂਗਲ ਪੇ।
ਲੈ ਬਾਬਾ, ਮੈਂ ਕਰਦਾ ਗੂਗਲ ਪੇ। ਲੈ ਵੀ ਸ਼ੇਰੇ, ਨਿਕਲ ਆਇਆ ਇਹ ਸੱਪ।
ਭਗਤਾ, ਸੱਪ ਕਿੱਥੇ ਆ ਸੱਪ? ਬਾਬਿਆਂ ਨੂੰ ਵੀ ਦੱਸ।
ਬਾਬਾ, ਸੱਪ ਤੇ ਤੁਹਾਡੇ ਵੇਖਣੀ ਵਾਲਾ ਜੇ।
ਬਾਬਾ, ਤੁਹਾਡੀਆਂ ਵੀ ਕਾਲੀਆਂ ਕਰਤੂਤਾਂ ਬਾਹਰ ਆ ਹੀ ਗਈਆਂ ਜੇ।
ਕੀ ਗੱਲ ਹੋ ਗਈ ਭਗਤਾ, ਤੂੰ ਬੋਲਣ ਕਿੱਦਾਂ ਡਿਆ ਏ?
ਤੇਰੀ ਖਬਰ ਆ ਗਈ ਆ, ਤੂੰ ਲੋਕਾਂ ਨਾਲ ਕਿੰਨੀਆਂ ਠੱਗੀਆਂ ਮਾਰੀਆਂ ਵਾ।
ਬਾਬਾ, ਤੂੰ ਲੋਕਾਂ ਨੂੰ ਬਾਹਰ ਘਲਾਉਣ ਦੇ ਚੱਕਰ 'ਚ ਲੱਖਾਂ ਰੁਪਈਆ ਖਾਦਾ ਵਾ।
ਉਹ ਤੂੰ ਬਾਬਿਆਂ ਕੋਲੋਂ ਭਸਮ ਹੋਣਾ ਚਾਹੁੰਦਾ ਹੈ?
ਬਾਬਾ, ਭਸਮ ਤੇ ਤੈਨੂੰ ਅਸੀਂ ਕਰਦੇ ਆ।
ਬਾਬਾ, ਤੂੰ ਸਾਡੀ ਕਿਸਮਤ ਦੇ ਤਾਲੇ ਖੋਲਣੇ ਆ, ਪਹਿਲਾਂ ਤੇਰੇ ਜਿੰਦੇ ਭੰਦੇ ਆ।
ਉਹ ਬੱਚਾ, ਤੂੰ ਬਾਬਿਆਂ ਨਾਲ ਉੱਚੀ ਆਵਾਜ਼ 'ਚ ਗੱਲ ਨਾ ਕਰ, ਤੈਨੂੰ ਮਹਿੰਗਾ ਪੈਣਾ ਈ।
ਬਾਬਾ, ਸਸਤੀਆਂ ਚੀਜ਼ਾਂ ਦਾ ਸ਼ੌਂਕ ਸਾਨੂੰ ਵੀ ਨਹੀਂ ਆ।
ਫੜ ਸ਼ੇਰਿਆ ਇਹਨਾਂ ਨੂੰ।